ਅਸੀਂ ਚੰਡੀਗੜ੍ਹ ਤੋਂ।
ਤੁਸੀਂ ਚੰਡੀਗੜ੍ਹ ਤੋਂ। ਤਾਂ ਜਿਹੜਾ ਜੋ ਘਟਨਾਕ੍ਰਮ ਹੋ ਰਿਹਾ ਸੀ, ਇਦਾਂ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਦੇਖਣਾ ਕਿ ਦੇਖ ਹੀ ਰਿਹਾ, ਜਵਾਨੀ ਨੂੰ ਖਤਮ ਕਰ ਰਹੇ ਨੇ, ਪੰਜਾਬ ਖਤਮ ਕਰ ਰਹੇ ਨੇ। ਆਉਂਦੇ ਸਮੇਂ ਤੱਕ ਜੇ ਅਸੀਂ ਨਾ ਲੜਾਈ ਲੜੀ ਤਾਂ ਪੰਜਾਬ ਖਤਮ ਹੋ ਜਾਏਗਾ। ਕੀ ਹੈ, ਕੀ ਕਰ ਰਹੇ ਨੇ ਇਹ? ਨਾਲੇ ਪੰਜਾਬੀਆਂ ਦਾ ਖਾ ਰਹੇ ਨੇ, ਨਾਲੇ ਕਿਸਾਨਾਂ ਨੂੰ ਮਾਰ ਰਹੇ ਨੇ। ਬਜ਼ੁਰਗ ਨੇ, ਦਾਦਿਆਂ ਦੇ ਹਾਣੀ ਨੇ, ਪਿਓਆਂ ਦੇ ਹਾਣੀ ਨੇ, ਜਿਨ੍ਹਾਂ ਨੂੰ ਰੋਲੇ, ਕੋਈ ਬਜ਼ੁਰਗ ਤੁਰ ਨਹੀਂ ਸਕਦਾ, ਡੰਡੇ ਲੈ ਲੈ ਕੇ ਤੁਰ ਰਹੇ ਨੇ। ਉਹਨਾਂ ਨੂੰ ਵਿਚਾਰਿਆਂ ਨੂੰ ਕਿੰਨਾ ਮਜਬੂਰ ਕੀਤਾ ਸੜਕਾਂ ਤੇ। ਇਹ ਅੰਨਦਾਤਾ ਹੈ, ਅੰਨਦਾਤੇ ਨੂੰ ਰੋਲਦੇ ਪਏ ਨੇ ਸੜਕਾਂ ਤੇ।
ਜਿਸ ਤਰ੍ਹਾਂ ਦੀ ਗੋਲਾਬਾਰੀ ਹੋਈ ਹੈ ਇੱਕ ਤਰ੍ਹਾਂ ਦੀ ਅਥਰੂ ਗੈਸ ਦੇ
ਖਤਮ ਕਰ ਰਹੇ ਨੇ ਲੋਕਾਂ ਨੂੰ। ਉਹ ਪੁਰਾਣੇ ਗੋਲੇ ਜਿਹੜੇ ਡਿਸਪਿਊਟ ਹੋਏ ਪਏ ਨੇ, ਜਿਹੜੇ ਐਕਸਪਾਇਰੀ ਡੇਟ ਨੇ, ਉਹ ਚਲਾ ਰਹੇ ਨੇ। ਉਹਨਾਂ ਨੂੰ ਇਹ ਚਲਾ ਇਸ ਕਰਕੇ ਰਹੇ ਨੇ ਕਿ ਇਹ ਜਿੰਨੀ ਵੀ ਜਵਾਨੀ ਸਾਡੀ ਖਤਮ ਹੋ ਜਾਏ, ਇਹ ਜਿੰਨੇ ਵੀ ਹੀਰੇ ਸੀ ਸਾਡੇ ਖਤਮ ਕਰਤੇ, ਜਿਹੜੇ ਬਾਕੀ ਰਹਿੰਦੇ ਉਹ ਵੀ ਅਸੀਂ ਖਤਮ ਕਰ ਦਈਏ।
ਨਹੀਂ, ਇਹ ਸਾਰਾ ਕੁਝ ਸੈਂਟਰ ਗਵਰਨਮੈਂਟ ਕਰ ਰਹੀ ਹੈ ਤੇ ਤੁਹਾਨੂੰ ਲੱਗਦਾ ਪੰਜਾਬ ਸਰਕਾਰ ਵੀ ਰਲੀ ਹੈ?
ਪੰਜਾਬ ਵੀ ਬਿਲਕੁਲ ਰਲੀ ਹੈ। ਅਸੀਂ ਜਿੱਥੋਂ ਚੱਲ ਕੇ ਆ ਰਹੇ ਹਾਂ, ਮੈਂ ਤੇ ਵੈਸੇ ਹੀ ਸਫ਼ਰ ਕਰਨ ਆਉਂਦੀ ਹਾਂ। ਪਿਛਲੀ ਵਾਰੀ ਵੀ ਜਦੋਂ ਹੋਏ ਆ, ਹੁਣ ਬਾਪੂ ਜੀ ਨੇ ਬੁਲਾਇਓ ਜਾ ਕੇ। ਬਾਪੂ ਜੀ, ਇੱਕ ਮਿੰਟ ਇੱਧਰ ਆਇਓ, ਇੱਕ ਇੱਧਰ ਆਇਓ। ਆ ਦੇਖੋ ਇਹਨਾਂ ਦਾ ਹਾਲ, ਆ ਦੇਖੋ, ਡੁੱਬ ਕੇ ਨਹੀਂ ਮਰਦੇ ਜਿਨ੍ਹਾਂ ਨੇ ਆਹ ਕੰਮ ਕੀਤਾ। ਆ ਦੇਖੋ, ਆ ਕੋਈ ਇਹਨਾਂ ਦੇ, ਇਹ ਉਹਨਾਂ ਦੇ ਪਿਓਆਂ ਵਰਗੇ ਨੇ, ਭਰਾਵਾਂ ਵਰਗੇ ਨੇ, ਇਹ ਉਹਨਾਂ ਨੇ ਹਾਲ ਕੀਤਾ, ਚੰਗੀ ਗੱਲ ਹੈ?
ਸਾਹ ਚੜ੍ਹਦਾ ਮਸਾਂ ਮਸਾਂ ਬਚ
ਹੈਂ, ਇਹ ਭਗਵੰਤ ਕੰਜਰ ਨੂੰ ਨਹੀਂ ਦਿਖਦਾ ਇਹ ਕੀ ਕਰਦਾ ਪਿਆ ਹੈ? ਇਹ ਡੁੱਬ ਕੇ ਨਹੀਂ ਮਰਦੇ, ਕੀ ਕਰਦੇ ਨੇ?
ਜੋ ਵਹੀਕਲਾਂ ਦੇ ਨੰਬਰ ਵੀ ਨੋਟ ਕੀਤੇ ਜਾ ਰਹੇ, ਇਹ ਗੱਲ ਸੱਚੀ ਹੈ ਤੇ
ਕਰਦੇ ਨੇ, ਕਰੀ ਜਾ ਵੀ ਮਾਰਦੇ ਉਦਾਂ ਹੀ। ਤੁਸੀਂ ਬੰਬ ਵੱਡਾ ਹੀ ਫਿੱਟ ਕਰੋ, ਪਾਕਿਸਤਾਨ ਤੋਂ ਲਿਆਓ, ਕਿਤੋਂ ਬਾਹਰਲੀ ਕੰਟਰੀ ਤੋਂ ਲਿਆਓ, ਸਾਰੀ ਦੁਨੀਆ ਉਦਾਂ ਹੀ ਖਤਮ ਕਰ ਦਿਓ। ਇਦਾਂ ਨਿਚੋੜ ਨਿਚੋੜ ਕੇ ਕਿਉਂ ਖਤਮ ਕਰ ਰਹੇ ਹੋ? ਆਹ ਕੋਈ ਹਾਲ ਹੈ, ਦੱਸੋ।
ਬਾਪੂ, ਕਿੱਦਾਂ ਜਿਹੜਾ ਹੈਗਾ, ਕੀ ਕੀ ਚੱਲ ਰਿਹਾ ਇੱਥੇ ਬਾਰਡਰਾਂ ਤੇ, ਕੀ ਕਹਿਣਾ ਚਾਹੋਗੇ ਦੁਨੀਆ ਨੂੰ ਸਾਰਾ ਕੁਝ?
ਕਹਿਣਾ ਕੀ ਹੈ ਜੀ, ਤੁਹਾਡੇ ਸਾਹਮਣੇ ਹੈ ਜੋ ਕੁਝ ਹੋ ਰਿਹਾ ਵਾ।
ਨਹੀਂ, ਆਪਾਂ ਨੂੰ ਤਾਂ ਪਤਾ ਉਹ, ਪਰ ਦੁਨੀਆ ਨੂੰ ਨਹੀਂ ਪਤਾ ਨਾ, ਕਿਉਂਕਿ ਨੈਟ ਵੀ ਬੰਦ ਆ, ਕੋਈ ਚੀਜ਼ ਵੀ ਨਹੀਂ ਪਹੁੰਚ ਰਹੀ ਲਗਾਤਾਰ।
ਆਪਣੀ ਲੜਾਈ ਇਹ ਤਾਂ ਨਹੀਂ ਹੈਗੀ ਕਿ ਅਸੀਂ ਕੋਈ ਜੁੱਤੀਆਂ ਕੱਪੜੇ ਮੰਗ ਰਹੇ ਹਾਂ, ਘਰ ਦੀ ਧਨ ਦੌਲਤ ਮੰਗ, ਇਹ ਆਪਣੀ ਜ਼ਮੀਨਾਂ ਬਚਾ ਰਹੇ ਨੇ। ਕੀ ਹੈ, ਹੁਣ ਪ੍ਰਵਾਸੀ ਲੋਕ ਨੇ, ਉਹ ਕਿੱਥੇ ਮਰ ਗਏ ਨੇ? ਹੁਣ ਅੱਜ ਖਾਣ ਨੂੰ ਉਹ ਚੌਲ ਖਾਂਦੇ ਨੇ, ਲੰਗਰ ਖਾਣ ਆਉਂਦੇ ਨੇ, ਹੁਣ ਉਹ ਕਿੱਥੇ ਨੇ? ਨਾਲ ਤੁਰਦੇ ਪਏ ਨੇ ਪ੍ਰਵਾਸੀ ਮਜ਼ਦੂਰ ਲੋਕ ਤੁਹਾਡੇ? ਤੁਸੀਂ ਜਿਹੜੇ ਲੋਕ ਲੰਗਰ ਸਾਰੇ ਲੋਕ ਖਾਂਦੇ ਨੇ, ਕੋਈ ਪੰਜਾਬੀ ਲਾਉਂਦੇ ਨੇ, ਉਹ ਲੋਕ
ਜਿਹੜੇ ਗੋਲੀਆਂ ਚਲਾਉਂਦੇ ਸਾਡੇ ਤੇ, ਇਹ ਵੀ ਤਾਂ ਲੰਗਰ ਸਾਡੇ ਹੀ ਖਾਂਦੇ ਨੇ।
ਖਾ ਰਹੇ ਨੇ।
ਤੇ ਫਿਰ ਇਹ ਕੀ ਕਹੋਗੇ?
ਅਸੀਂ ਇਹਨਾਂ ਨੂੰ ਮਨਾ ਕਰਦੇ ਹਾਂ, ਸਾਡਾ ਲੰਗਰ ਖਾ ਕੇ ਸਾਡੇ ਤੇ ਬੰਬ ਚਲਾਈ ਜਾਂਦੇ ਨੇ।
ਡਾਂਗਾਂ। ਬੇਵਕੂਫੀ ਸਾਡੇ ਪੰਜਾਬੀਆਂ ਦੀ, ਜਿਹੜੇ ਸਾਡੇ ਪੰਜਾਬੀ ਜਿੱਥੇ ਵੀ ਕਿਤੇ ਭੀੜ ਬਣਦੀ ਹੈ, ਮੰਨ ਲਓ ਕਿ ਇਹ ਬਾਹਰਲੀ ਸਟੇਟ ਤੇ ਕੋਈ ਭੀੜ ਬਣਦੀ ਹੈ, ਸਾਡੇ ਪੰਜਾਬੀ ਪਹੁੰਚਦੇ ਨੇ ਉਹਨਾਂ ਨੂੰ ਪਾਣੀ ਚੋਂ ਕੱਢਣ ਵਾਸਤੇ, ਹੜ੍ਹਾਂ ਚੋਂ ਬਚਾਉਣ ਵਾਸਤੇ, ਲੰਗਰ ਲਾਉਣ ਵਾਸਤੇ, ਕੱਪੜੇ ਪਹੁੰਚਾਓ, ਜੁੱਤੀਆਂ ਪਹੁੰਚਾਓ। ਇਹ ਸਾਡੇ ਪੰਜਾਬੀਆਂ ਦੀ ਵੀ ਗਲਤੀ ਹੈ। ਇਹ ਕਿਉਂ ਕਰਦੇ ਨੇ?
ਚਲੋ ਆਪਾਂ ਫਰਾਖ ਦਿਲ ਕੌਮ, ਆਪਾਂ ਕਹਿੰਦੇ ਚੱਲ ਵਾਹਿਗੁਰੂ ਨੇ ਕਿਹਾ ਵੀ ਸਰਬੱਤ ਦਾ ਭਲਾ ਕਰੋ, ਹਨਾ?
ਇਹਨਾਂ ਨੂੰ ਕੋਈ ਨਹੀਂ ਭਲੇ ਦੀ ਹੈਗੀ। ਇਹਨਾਂ ਵਾਸਤੇ ਰੱਬ ਕਿੱਥੇ ਹੈ? ਇਹ ਕਿਉਂ ਨਹੀਂ ਸੋਚਦੇ ਸਾਡੇ ਲੋਕਾਂ ਦਾ? ਕੀ ਇਹ ਸਾਡੇ ਬੱਚੇ ਕੱਲ੍ਹ ਨੂੰ ਕੀ ਜਵਾਨੀਆਂ ਮਾਣਨਗੇ, ਕੀ ਕਰਨਗੇ ਸਾਡੇ ਬੱਚੇ? ਦੇਸੋਂ ਪਰਦੇਸ ਧੱਕੇ ਖਾਂਦੇ ਨੇ।
ਠੀਕ ਆ, ਤੁਸੀਂ ਦੇਖ ਲਓ ਵੀ ਇੱਧਰਲੇ ਪਾਸੇ ਬਾਪੂ ਆ, ਨੌਜਵਾਨ ਆ। ਬਾਈ, ਕੀ ਕਹੋਗੇ ਜਿਹੜਾ ਅੱਜ ਘਟਨਾਕ੍ਰਮ ਹੋ ਰਿਹਾ ਲਗਾਤਾਰ ਇੱਥੇ? ਨਹੀਂ, ਬਾਪੂ ਨੂੰ ਤਾਂ ਪੁੱਛ ਰਿਹਾ, ਤੁਸੀਂ ਕੀ ਤੁਹਾਡੇ ਦਿਲ ਤੇ ਕੀ ਬੀਤਦੇ ਜਦੋਂ ਇਹੋ ਜਿਹਾ ਕੁਝ ਹੋ ਰਿਹਾ ਬਾਈ ਇੱਥੇ?
ਬਾਈ ਜੀ, ਇਹ ਸਰਕਾਰਾਂ ਵੇਖੋ ਵੀ ਇੱਕ ਕਿਸਾਨ ਅੰਨਦਾਤੇ ਤੇ ਐਡੇ ਐਡੇ ਵੱਡੇ ਟੀਅਰ ਆ ਗੈਸ ਦੇ ਗੋਲੇ ਚਲਾ ਰਿਹਾ। ਉੱਥੇ ਮੈਂ ਬਜ਼ੁਰਗ, ਮੈਂ ਵੀ ਅੱਗੇ ਸੀਗਾ, ਉੱਥੋਂ ਮੈਂ ਭੱਜ ਕੇ ਨਿਕਲਿਆ। ਅਜੇ ਤੱਕ ਮੇਰੇ ਅੱਖਾਂ ਸਾਰਾ ਅੰਦਰ ਤੱਕ ਮੱਚੀ ਜਾਂਦਾ ਹੈ। ਤੇ ਜਿਹੜੇ ਬਜ਼ੁਰਗ ਵਿਚਾਰੇ, ਉਹਨਾਂ ਦਾ ਕੀ ਹਾਲ ਹੋ ਗਿਆ। ਇੱਕ ਬਜ਼ੁਰਗ ਦੇ ਵਿਚਾਰੇ ਦੇ ਇੱਥੇ ਪੈਰ ਤੇ ਵੱਜਿਆ, ਉਹਦਾ ਪਜਾਮਾ ਪਾੜ ਗਿਆ, ਚੱਪਲ ਚੁੱਪਲ ਵੀ ਉੱਡ ਗਈ, ਉਹ ਵਿਚਾਰਾ ਥੱਲੇ ਡਿੱਗ ਗਿਆ। ਉਹਨੂੰ ਵੀ ਮੈਂ ਨਾਲ ਚੱਕਿਆ ਜਿੰਨੇ ਕੁ ਜੋਗਾ ਮੈਂ ਉਹਨੂੰ ਲੈ ਕੇ ਨਿਕਲੇ। ਬਾਈ ਜੀ, ਇੰਨਾ ਆਪਣੇ ਦੇਸ਼ ਦੇ ਲੋਕਾਂ ਨਾਲ ਇੰਨਾ ਕੁਛ ਆ ਸਰਕਾਰ ਕਰ ਰਹੀ ਹੈ ਵੀ ਇੱਕ ਕਿਸਾਨ ਵਿਚਾਰੇ ਆਪਦੇ ਸਿਰਫ ਆਪਦੇ ਹੱਕ ਲੈਣ ਵਾਸਤੇ ਦਿੱਲੀ ਜਾਣਾ ਚਾਹੁੰਦੇ ਆ, ਪੀਸਫੁਲ ਪ੍ਰਦਰਸ਼ਨ ਕਰਨਾ ਚਾਹੁੰਦੇ, ਉੱਥੇ ਬਹਿਣਾ ਚਾਹੁੰਦੇ, ਤੇ ਉਹਨਾਂ ਲੋਕਾਂ ਨਾਲ ਆ ਕੁਝ ਹੋ ਰਿਹਾ ਆਪਦੇ।